ਅੱਜ ਆਪਾਂ Kartar Singh Sarabha ਦੇ ਬਾਰੇ ਜਿਹੜੇ ਕੁਝ ਕੁਐਸਚਨ ਕਰਾਂਗੇ, ਲਗਭਗ 12 ਕੁਐਸਚਨ ਨੇ, ਇਹ ਇੰਪੋਰਟੈਂਟ ਨੇ ਸਾਰੇ। ਤੇ ਦੇਖੀਏ ਜੀ ਪਹਿਲਾ ਕੁਐਸਚਨ, Kartar Singh Sarabha ਨੇ ਕਿੰਨੇ ਸਾਲ ਦੀ ਉਮਰ ਵਿੱਚ ਫਾਂਸੀ ਦਾ ਰੱਸਾ ਚੁੰਮਿਆ ਸੀ? ਇਹ ਚੁੰਮਿਆ ਸੀ ਜੀ ਉਹਨਾਂ ਨੇ 19 ਸਾਲ ਦੀ ਉਮਰ ਸੀ ਉਹਨਾਂ ਦੀ ਸਿਰਫ, ਜਦੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਸੀ, ਜਾਂ ਇਹ ਕਹਿ ਲਈਏ ਕਿ ਫਾਂਸੀ ਦਾ ਰੱਸਾ ਉਹਨਾਂ ਨੇ ਚੁੰਮਿਆ ਸੀ। ਜਨਮ ਕਦੋਂ ਹੋਇਆ ਸੀ ਜੀ Kartar Singh Sarabha ਦਾ? ਇਹ ਹੋਇਆ ਸੀ ਜੀ 1896 ਈਸਵੀ ਦੇ ਵਿੱਚ। ਯਾਦ ਰੱਖਿਓ, 1896 ਈਸਵੀ। ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ? ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਜੀ ਮੰਗਲ ਸਿੰਘ। ਕੀ ਨਾਮ ਸੀ ਜੀ? ਮੰਗਲ ਸਿੰਘ। ਜਨਮ ਹੋਇਆ ਕਿੱਥੇ ਸੀ? ਜਿਹੜਾ ਉਹਨਾਂ ਦੇ ਨਾਮ ਦੇ ਪਿੱਛੇ Sarabha ਸ਼ਬਦ ਲੱਗਿਆ ਹੋਇਆ ਜੀ, ਇਹ ਉਹਨਾਂ ਦੇ ਪਿੰਡ ਦਾ ਨਾਮ ਸੀ। Sarabha ਲੁਧਿਆਣੇ ਦੇ ਕੋਲ ਹੈ। ਤੇ ਇਹ ਪ੍ਰਸ਼ਨ ਤਾਂ ਪੁੱਛਿਆ ਨਹੀਂ ਜਾਣਾ ਕਿਉਂਕਿ ਪਿੱਛੇ Sarabha ਲੱਗਿਆ ਹੋਇਆ ਤੇ ਤਾਂ ਕਰਕੇ ਇਹ ਪ੍ਰਸ਼ਨ ਨਹੀਂ ਬਣਨਾ। ਅਗਲਾ ਪ੍ਰਸ਼ਨ ਹੈ ਜੀ, Kartar Singh Sarabha 10ਵੀਂ ਪਾਸ ਕਰਕੇ ਆਪਣੇ ਚਾਚਾ ਵੀਰ ਸਿੰਘ ਕੋਲ ਕਿੱਥੇ ਗਏ ਸਨ? ਨਾਮ ਧਿਆਨ ਵਿੱਚ ਰੱਖ ਲਿਓ ਜੀ, ਉਹਨਾਂ ਦੇ ਚਾਚਾ ਜੀ ਦਾ ਨਾਮ ਕੀ ਸੀ? ਵੀਰ ਸਿੰਘ। ਗਏ ਕਿੱਥੇ ਸੀ? ਇਹ ਰਹਿੰਦੇ ਸਨ ਵੀਰ ਸਿੰਘ ਉੜੀਸਾ ਦੇ ਵਿੱਚ। ਇਹ ਪੇਸ਼ੇ ਵਜੋਂ ਡਾਕਟਰ ਸਨ ਤੇ ਇਹਨਾਂ ਕੋਲ ਇਹ 10ਵੀਂ ਤੋਂ ਬਾਅਦ ਚਲੇ ਗਏ ਸੀ ਕਿੱਥੇ? ਉੜੀਸਾ ਦੇ ਵਿੱਚ। ਅਗਲਾ ਪ੍ਰਸ਼ਨ ਹੈ ਜੀ, ਜਨਵਰੀ 1910 ਈਸਵੀ ਵਿੱਚ ਉੱਚ ਪੜ੍ਹਾਈ ਕਰਨ ਲਈ Kartar Singh Sarabha ਕਿੱਥੇ ਗਏ? ਉੱਥੋਂ ਹੀ ਉੜੀਸਾ ਦੇ ਵਿੱਚੋਂ, ਉੜੀਸਾ ਤੋਂ ਹੀ ਇੱਕ ਸਾਲ ਬਾਅਦ ਜਿਹੜਾ ਹੈ ਲਗਭਗ ਉਹ ਚਲੇ ਗਏ ਹਾਈ ਸਟੱਡੀ ਕਰਨ ਦੇ ਲਈ ਅਮਰੀਕਾ ਦੇ ਵਿੱਚ। ਉੱਚ ਸਿੱਖਿਆ ਪ੍ਰਾਪਤ ਕਰਨ ਲਈ ਕਿੱਥੇ ਗਏ ਜੀ? ਅਮਰੀਕਾ। ਅਮਰੀਕਾ ਦੀ ਕਿਹੜੀ ਯੂਨੀਵਰਸਿਟੀ ਵਿੱਚ ਸੀ ਜੀ? ਅਮਰੀਕਾ ਸੈਨ ਫਰਾਂਸਿਸਕੋ ਦੇ ਵਿੱਚ ਕਿਹੜੀ ਯੂਨੀਵਰਸਿਟੀ ਵਿੱਚ ਪੜ੍ਹਨ ਗਏ ਸੀ ਜੀ ਉਹ? ਉਹ ਗਏ ਸੀ ਬਰਕਲੇ ਯੂਨੀਵਰਸਿਟੀ ਦੇ ਵਿੱਚ। ਧਿਆਨ ਰੱਖਿਓ ਜੀ, ਬਰਕਲੇ ਯੂਨੀਵਰਸਿਟੀ। Kartar Singh Sarabha ਨੂੰ ਗ੍ਰਿਫਤਾਰ ਕਿੱਥੇ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਸਰਗੋਧੇ ਦੇ ਵਿੱਚ। ਸਰਗੋਧੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਫਾਂਸੀ ਦੀ ਸਜ਼ਾ ਕਦੋਂ ਦਿੱਤੀ ਗਈ ਸੀ? ਇਹ ਆਪਾਂ ਨੂੰ ਪਹਿਲਾ ਪ੍ਰਸ਼ਨ ਪਹਿਲਾਂ ਸੀ, ਆਪਾਂ ਦੇਖਿਆ ਸੀ 19 ਸਾਲ ਦੀ ਉਮਰ ਵਿੱਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਦਿੱਤੀ ਕਦੋਂ ਸੀ? 16 ਨਵੰਬਰ 1915 ਦੇ ਵਿੱਚ। ਹਾਂਜੀ, 16 ਨਵੰਬਰ 1915 ਈਸਵੀ। Kartar Singh Sarabha ਉੱਪਰ ਕਿਸ ਐਕਟ ਅਧੀਨ ਮੁਕੱਦਮਾ ਚਲਾਇਆ ਗਿਆ ਸੀ? ਇਹ ਐਕਟ ਸੀ ਜੀ ਡਿਫੈਂਸ ਆਫ ਇੰਡੀਆ ਐਕਟ। ਕਿਹੜਾ ਐਕਟ ਸੀ ਜੀ? Defence of India Act. ਉਹਨਾਂ ਦੇ ਉੱਪਰ ਮੁੱਦਾ ਕੀ ਲਾਇਆ ਸੀ ਕਿ ਕਾਰਨ ਕੀ ਹੈ? ਉਹਨਾਂ ਦੇ ਉੱਪਰ ਇਹ ਇਲਜ਼ਾਮ ਲਾਇਆ ਸੀ ਕਿ ਗਦਰ ਫੈਲਾਉਣ ਦੇ ਵਿੱਚ ਇਹਨਾਂ ਦਾ ਵੱਡਾ ਰੋਲ ਹੈ। Kartar Singh Sarabha ਦੇ ਨਾਲ ਹੋਰ ਕਿੰਨੇ ਜਣਿਆਂ ਨੂੰ ਫਾਂਸੀ ਦਿੱਤੀ ਗਈ ਸੀ? ਇਹ ਪ੍ਰਸ਼ਨ ਕਈ ਵਾਰ ਪੁੱਛਿਆ ਗਿਆ ਜੀ।
ਇਹ ਦਿੱਤੀ ਗਈ ਸੀ ਜੀ 6 ਜਣਿਆਂ ਨੂੰ। ਦੇਖੋ, ਇੱਥੇ ਗੱਲ ਸਮਝੋ ਤੁਸੀਂ, ਇੱਥੇ ਪੁੱਛਿਆ ਗਿਆ ਜੀ Kartar Singh Sarabha ਦੇ ਨਾਲ, ਭਾਵ ਇੱਕ ਤਾਂ Kartar Singh Sarabha ਆਪ ਹੋ ਗਏ ਅਤੇ ਉਹਨਾਂ ਦੇ ਨਾਲ ਕਿੰਨੇ ਹੋਰ ਜਣੇ ਸੀ ਜੀ? ਟੋਟਲ ਸੀ ਉਹਨਾਂ ਦੇ ਨਾਲ 6 ਜਣੇ। ਕੁੱਲ ਕਿੰਨੇ ਨੂੰ ਫਾਂਸੀ ਦਿੱਤੀ ਗਈ ਸੀ? 7 ਜਣਿਆਂ ਨੂੰ। ਇਹ ਧਿਆਨ ਵਿੱਚ ਰੱਖਿਓ, ਇੱਥੇ ਪੁੱਛਿਆ ਗਿਆ Kartar Singh Sarabha ਦੇ ਨਾਲ। ਜੇਕਰ ਪੁੱਛਿਆ ਜਾਂਦਾ ਕਿ Kartar Singh Sarabha ਹੋਰਾਂ ਨੂੰ ਜਾਂ Kartar Singh Sarabha ਸਮੇਤ ਕਿੰਨੇ ਜਣੇ ਸੀ ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ ਸੀ, ਤਾਂ ਉੱਥੇ 7 ਉੱਤਰ ਆਉਣਾ ਸੀ। ਇੱਥੇ ਪੁੱਛਿਆ ਗਿਆ ਜੀ Kartar Singh Sarabha ਨਾਲ ਹੋਰ ਕਿੰਨੇ ਜਣਿਆਂ ਨੂੰ, ਭਾਵ Kartar Singh Sarabha ਅਲੱਗ ਰੱਖੇ ਗਏ ਨੇ ਇੱਥੇ। Kartar Singh Sarabha, ਰਘੂਬਰ ਦਿਆਲ ਗੁਪਤਾ, ਇਹ ਗਦਰ ਪਾਰਟੀ ਵਿੱਚ ਇਹਨਾਂ ਦਾ ਅਹਿਮ ਰੋਲ ਸੀ। ਇਹਨਾਂ ਦੇ ਨਾਲ ਅਮਰੀਕਾ ਤੋਂ ਕਿਸ ਜਹਾਜ਼ ਉੱਪਰ ਚੜ੍ਹ ਕੇ ਹਿੰਦੁਸਤਾਨ ਨੂੰ ਚੱਲੇ ਸਨ? ਇਹ ਜਹਾਜ਼ ਦਾ ਨਾਮ ਸੀ ਨਿਪਨ ਮਾਰੂ। ਕਿਹੜਾ ਜਹਾਜ਼ ਸੀ ਜੀ? ਨਿਪਨ ਮਾਰੂ। ਕਾਮਾਗਾਟਾ ਮਾਰੂ ਨਹੀਂ ਆਵੇਗਾ, ਨਾਨਕ ਨਾਮ ਜਹਾਜ਼ ਨਹੀਂ ਆਵੇਗਾ। ਕਿਹੜਾ ਜੀ? ਨਿਪਨ ਮਾਰੂ ਜਹਾਜ਼ ਸੀ, ਜਿਹੜਾ ਕਿ ਜਾਪਾਨ ਦਾ ਜਹਾਜ਼ ਸੀ ਇੱਕ। Kartar Singh Sarabha ਉੱਪਰ ਚਲਾਏ ਮੁਕੱਦਮੇ ਵਿੱਚ ਸਮੇਤ Kartar Singh ਕਿੰਨੇ ਮੁਲਜ਼ਮ ਸਨ? ਭਾਵ Kartar Singh ਦੇ ਸਮੇਤ ਕਿੰਨੇ ਮੁਲਜ਼ਮਾਂ ਦੇ ਉੱਪਰ ਮੁਕੱਦਮਾ ਚਲਾਇਆ ਗਿਆ ਸੀ ਜੀ? ਇਹ ਸਨ ਜੀ 82 ਜਣੇ ਸੀ ਟੋਟਲ ਜਿਨ੍ਹਾਂ ਦੇ ਉੱਪਰ ਮੁਕੱਦਮਾ ਚਲਾਇਆ ਗਿਆ ਸੀ। ਇਹਨਾਂ ਦੇ ਵਿੱਚੋਂ 17 ਨੂੰ ਭਗੌੜੇ ਕਰਾਰ ਦੇ ਦਿੱਤਾ ਗਿਆ ਸੀ, ਬਾਕੀਆਂ ਦੇ ਉੱਪਰ ਮੁਕੱਦਮਾ ਚਲਾ ਕੇ ਜਿਹੜੀ ਸਜ਼ਾ ਸੀ ਉਹ ਸੁਣਾਈ ਗਈ ਸੀ। ਇਹ ਤੁਹਾਨੂੰ ਜਿਵੇਂ ਪਹਿਲਾਂ ਮੈਂ ਡਾਕਟਰ BR Ambedkar ਦੇ ਵਿੱਚ ਸ਼ਾਰਟ ਫਾਰਮ ਦੇ ਵਿੱਚ ਸਾਰਾ ਪ੍ਰੋਵਾਈਡ ਕਰਵਾਇਆ ਸੀ, ਇਹ ਵੀ ਤੁਹਾਨੂੰ ਇੱਥੇ ਮੈਂ ਲਾਸਟ ਪੇਜ ਵਿੱਚ ਇਹ ਸਾਰਾ ਇੱਕ ਸ਼ਾਰਟ ਦੇ ਵਿੱਚ ਤੁਹਾਨੂੰ ਇਹ ਦੇ ਦਿੱਤਾ ਹੈ। ਸੋ ਇਸ ਨੂੰ ਤੁਹਾਨੂੰ ਇਹਦੀ PDF ਮਿਲ ਜਾਵੇਗੀ। ਇਸ ਨੂੰ ਆਪਣਾ ਚਾਹੇ ਸਕਰੀਨਸ਼ਾਟ ਲੈ ਲਿਓ, ਜਿਵੇਂ ਤੁਹਾਨੂੰ ਸੌਖਾ ਲੱਗੇ ਉਵੇਂ ਤੁਸੀਂ ਇਹਨੂੰ ਆਪਣਾ ਰਿਵੀਜ਼ਨ ਇਹਦੀ ਕਰ ਸਕਦੇ ਹੋ। ਆਹ ਪ੍ਰਸ਼ਨ ਦੇਖੋ ਜੀ, ਫਾਂਸੀ ਦੀ ਸਜ਼ਾ ਕਿੰਨਿਆਂ ਨੂੰ ਹੋਈ ਸੀ? ਇਹ ਹੋਈ ਸੀ ਜੀ 24 ਜਣਿਆਂ ਨੂੰ, ਪਰ ਉਹਨਾਂ ਦੇ ਵਿੱਚੋਂ 17 ਜਣਿਆਂ ਦੀ ਫਾਂਸੀ ਸੀ ਜਿਹੜੀ ਉਹ ਉਮਰ ਕੈਦ ਵਿੱਚ ਬਦਲ ਦਿੱਤੀ ਸੀ ਅਤੇ ਸਮੇਤ Kartar Singh Sarabha 7 ਜਣਿਆਂ ਨੂੰ ਫਾਂਸੀ ਦਿੱਤੀ ਗਈ ਸੀ ਜੀ। ਸੋ ਇਹਦੀ ਮੈਂ PDF ਤੁਹਾਨੂੰ ਪ੍ਰੋਵਾਈਡ ਕਰਵਾਵਾਂਗਾ ਜੀ। ਧੰਨਵਾਦ ਜੀ।